ਨੌਜਵਾਨ ਸੇਵਕ ਸਭਾ ਵੱਲੋਂ ਹਰ ਸਾਲ ਤਰ੍ਹਾਂ ਮਹਾਮਾਈ ਦਾ ਸਾਲਾਨਾ ਜਾਗਰਣ ਇਲਾਕਾ ਸੰਤ ਰਾਮ ਸਰਾਏ ਪਿਛੋਕੜ ਲਾਹੌਰੀ ਗੇਟ ਵਿਖੇ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਕਿ ਇਲਾਕੇ ਦੇ ਨਾਲ-ਨਾਲ ਦੂਰ ਦੁਰਾਡੇ ਤੋਂ ਵੀ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ। ਆਏ ਹੋਏ ਕਲਾਕਾਰਾਂ ਨੇ Mata Rani ਦੀਆਂ ਭੇਟਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਦਾ ਉਤਸ਼ਾਹ ਅਤੇ ਚਾਅ ਵੀ ਦੁੱਗਣਾ ਦੇਖਣ ਨੂੰ ਮਿਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਸੇਵਕ ਸਭਾ ਦੇ ਪ੍ਰਧਾਨ ਹੀਰਾ ਲਾਲ ਨੇ ਕਿਹਾ ਕਿ ਸਾਲਾਨਾ ਜਾਗਰਣ ਦੀ ਸਮੂਹ ਸੰਸਾਰ 'ਚ ਹਰ ਇੱਕ ਜੀਅ ਨੂੰ ਲੱਖ ਲੱਖ ਵਧਾਈ ਹੋਵੇ। ਜਾਗਰਣ ਦੀ ਕੁਝ ਮਹੀਨੇ ਪਹਿਲਾਂ ਹੀ ਤਿਆਰੀ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸ਼ੁਰੂ ਕੀਤੀ ਗਈ। ਸੰਗਤਾਂ ਲਈ ਹਰ ਤਰ੍ਹਾਂ ਦਾ ਖਾਸ ਪ੍ਰਬੰਧ ਉਚੇਚੇ ਤੌਰ ਤੇ ਕੀਤਾ। ਇਸ ਮੌਕੇ ਸਿਕੰਦਰ ਪ੍ਰਧਾਨ ਦਰਸ਼ਨ ਲਾਲ, ਪਰਮਜੀਤ ਸਿੰਘ ਲਾਟੀ, ਲੱਖਾ, ਇੰਦਰਜੀਤ, ਬਾਬਾ ਡੱਡੀ, ਸੋਨੂ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਭਾਜੀ, ਆਪਣਾ ਸ਼ੁਭ ਨਾਮ ਦੱਸ ਦਿਓ। ਅੱਜ ਜਿਹੜਾ ਜਾਗਰਣ ਹੋ ਰਿਹਾ, ਇਸ ਬਾਰੇ ਸੰਗਤਾਂ ਨੂੰ ਦੱਸੋ, ਕਿੱਥੇ ਹੋ ਰਿਹਾ, ਕਿਸ ਕਾਰਜ?
ਇਹ ਸੰਤ ਰਾਮ ਸਰਾਂ, ਆਊਟਸਾਈਡ ਲਾਹੌਰੀ ਗੇਟ, ਤੇ ਇਹ 29ਵਾਂ ਸਾਲਾਨਾ ਜਾਗਰਣ ਆ ਜੀ। ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ ਜੀ।
ਸੰਗਤਾਂ ਜਿਹੜੀਆਂ ਵੀਡੀਓ ਦੇਖ ਰਹੀਆਂ, ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੀ ਸੁਸਾਇਟੀ ਵੱਲੋਂ, ਟੀਮ ਵੱਲੋਂ?
ਸਾਡੀ ਸੁਸਾਇਟੀ ਸਾਰੀ ਖੁਸ਼ ਹੈ ਜੀ। ਸਾਰੀ ਸੁਸਾਇਟੀ ਦੀ ਸਹਿਯੋਗ ਦੇ ਨਾਲ ਹੀ ਇਹ ਜਾਗਰਣ ਹੋ ਰਿਹਾ।
ਕਿੰਨਾ ਕੁ ਚਿਰ ਹੋ ਗਿਆ ਜਾਗਰਣ?
ਇਹ 29ਵਾਂ ਸਾਲ ਹੋ ਗਿਆ ਜੀ। ਹਾਂਜੀ।
ਸੋ ਜਿਹੜੀਆਂ ਸੰਗਤਾਂ ਵੀਡੀਓ ਦੇਖ ਰਹੀਆਂ, ਉਹਨਾਂ ਨੂੰ ਪਰਮਾਤਮਾ Mata Rani ਦੇ ਲੜ
Mata Rani ਉਹਨਾਂ ਦੀਆਂ ਮਨੋਕਾਮਨਾ, ਆਸਾਂ ਪੂਰੀਆਂ ਕਰੇ। ਹਰ ਸਾਲ ਦੀ ਤਰ੍ਹਾਂ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਹਾਂਜੀ।
ਵਧਾਈ ਲੱਖ ਲੱਖ ਜੀ ਸਾਰਿਆਂ ਨੂੰ। ਇਹ ਜਗਰਾਤਾ ਹੋਇਆ 29ਵਾਂ ਸਾਲਾਨਾ ਜਾਗਰਣ ਲਾਲਾ ਸੰਤ ਰਾਮ ਦੀ ਸਰਾਏ ਔਰ ਲਾਹੌਰੀ ਗੇਟ, ਠੀਕ ਹੈ ਜੀ, ਤੇ ਬੜੀ ਧੂਮ ਧਾਮ ਨਾਲ ਹੋ ਰਿਹਾ। ਜੋ ਮੇਰੇ ਨਿੱਕੇ ਨਿੱਕੇ ਭੈਣ, ਦੇਖੋ ਮੈਂ ਨਿੱਕੇ ਨਿੱਕੇ ਬੱਚਿਆਂ ਦਾ ਪੋਸਟਰ ਲਗਾਏ ਹੋਏ ਨੇ, ਠੀਕ ਹੈ, ਪਹਿਲਾਂ ਉਹ, ਬਾਕੀ ਕੰਮ ਬਾਅਦ ਚ।
ਅੱਛਾ, ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਇਲਾਕਾ ਨਿਵਾਸੀ ਵੀ ਆ ਰਹੇ ਆ, ਸ਼ਿਰਕਤ ਵੀ ਕਰਦੇ ਆ, ਕੀ ਕਹਿਣਾ ਚਾਹੋਗੇ?
ਵੀ ਦੁਨੀਆ ਬੜੀ ਆ ਜਾਂਦੀ। ਦੇਖੋ, ਰਾਤ ਨੂੰ ਵੀ ਇੱਥੇ ਫੇਰ ਇੱਥੇ ਪਾਰਟੀ ਆਉਣ ਦੀ ਢਿੱਲ ਹੈ ਤੇ ਇੱਥੇ ਪਬਲਿਕ ਆ ਹੀ ਜਾਣਾ ਸਾਰਿਆਂ ਨੇ।
ਜਿੰਨੀ ਤੁਹਾਡੀ ਕਮੇਟੀ ਹੈ, ਕੋਈ ਮੈਸੇਜ, ਕੋਈ ਸੁਨੇਹਾ?
ਮੈਸੇਜ ਇਹੋ ਜਿਹਾ, ਮਹਾਮਾਈ ਦਾ ਕੰਮ ਹੈ ਵੀ ਸਾਰੇ ਕਰੋ ਰਲ ਮਿਲ ਕੇ, ਹਰ ਸਾਲ ਦੀ ਸਾਲ ਇੱਦਾਂ ਹੋਵੇ ਤੇ ਜਾਂ ਮੈਨੂੰ ਵੀ ਮੌਕਾ ਮਿਲਿਆ ਜਾਵੇ ਇਹੋ ਜਿਹੇ ਪ੍ਰਧਾਨ ਨੂੰ। ਕਿਉਂ ਜੀ?
ਇੱਕ ਜੈਕਾਰਾ ਹੋ।
ਜੈਕਾਰਾ ਚਿੰਤਪੁਰਨੀ ਦਾ, ਮਾਤਾ ਦਾ।
ਹਾਂਜੀ ਪ੍ਰਧਾਨ ਜੀ।
ਆਪਣਾ ਸ਼ੁਭ ਨਾਮ ਦੱਸ ਦਿਓ। ਅੱਜ ਜਿਹੜਾ ਜਾਗਰਣ ਹੋ ਰਿਹਾ, ਕਿੱਥੇ ਹੋ ਰਿਹਾ, ਇਸ ਬਾਰੇ ਸੰਗਤਾਂ ਨੂੰ ਜਾਣਕਾਰੀ ਦਿਓ।
ਮੈਂ ਨਰਿੰਦਰ ਗੋਲਡੀ ਜੀ, ਜ਼ਿਲ੍ਹਾ ਸਚਿਵ ਭਾਰਤੀ ਜਨਤਾ ਪਾਰਟੀ। ਅੱਜ ਮਹਾਮਾਈ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ ਜੀ। ਔਰ ਇਹ ਜਿਹੜਾ 29ਵਾਂ ਜਾਗਰਣ ਸਰਾਂ ਸੰਤਰਾਮ ਵੱਲੋਂ ਹੀਰਾ ਪ੍ਰਧਾਨ ਜੀ ਨੇ ਔਰ ਉਹਨਾਂ ਦੇ ਨਾਲ ਸਾਰੀ ਉਹਨਾਂ ਦੀ ਪੂਰੀ ਟੀਮ ਆ ਜੀ, ਜਿਹੜੀ ਇਹ ਕਰ ਰਹੀ ਆ। ਧਰਮ ਦੇ ਕੰਮ 'ਚ ਲੱਗੇ ਹੋਏ ਨੇ, ਨਸ਼ਿਆਂ ਤੋਂ ਦੂਰ ਨੇ। ਇਹ ਚੀਜ਼ਾਂ ਵਾਸਤੇ ਲੋਕਾਂ ਨੂੰ ਵੀ ਪ੍ਰੇਰਿਤ ਕਰਨੇ ਆ ਕਿ ਆਪਣੇ ਮਾਪੇ ਦੀ ਸੇਵਾ ਕਰੋ, ਮਹਾਮਾਈ ਦੇ ਚਰਨਾਂ 'ਚ ਲੱਗੋ, ਆਪਣੇ ਆਪਣੇ ਧਰਮ ਦੀ ਸੇਵਾ ਕਰੋ, ਆਪਣੇ ਪੂਜਨੀਏ ਆਪਣੇ ਵੱਡਿਆਂ ਦੀ ਸੇਵਾ ਕਰੋ ਔਰ ਨਸ਼ਿਆਂ ਤੋਂ ਦੂਰ ਰਹੋ।
ਇਹ ਕਿੰਨਵਾਂ ਜਾਗਰਣ ਜਿਹੜਾ ਕਰਵਾਇਆ ਜਾ ਰਿਹਾ ਜੀ ਅੱਜ?
ਇਹ 29ਵਾਂ ਜਾਗਰਣ ਆ ਜੀ, ਲਗਾਤਾਰ 29 ਸਾਲ ਹੋ ਗਏ ਜੀ ਇਹ ਜਾਗਰਣ ਮਨਾਉਂਦਿਆਂ ਆ।
ਕਰਾਉਂਦੇ ਨੇ। ਨੌਜਵਾਨ ਸੇਵਕ ਸਭਾ ਵੱਲੋਂ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਜਾਗਰਣ ਕਰਾਇਆ। ਉਹ ਵੀ ਆਏ ਨੇ ਪਰ ਭਾਰਤੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਆਗੂ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਔਰ ਮੈਂ ਮਹਾਮਾਈ ਅੱਗੇ ਅਰਦਾਸ ਕਰਦਾ ਵੀ ਜਿਹੜੀਆਂ ਮੁਰਾਦਾਂ ਲੈ ਕੇ ਸਾਰੇ ਇਸ ਏਰੀਏ 'ਚ ਆਏ ਨੇ, ਸਾਰੇ ਇਸ ਏਰੀਏ ਦੇ ਲੋਕ ਆਏ ਨੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ ਔਰ ਅੰਮ੍ਰਿਤਸਰ ਪਰਿਵਾਰ ਜਿਹੜੇ
ਉਹ ਜਿਹੜੇ ਹਸੀ ਖੁਸ਼ੀ ਆਪਣਾ ਜੀਵਨ ਕੱਢ ਸਕਣ। ਇੱਕ ਵਾਰੀ ਫੇਰ ਹੀਰਾ ਪ੍ਰਧਾਨ।
ਸਾਰੇ ਇਲਾਕਾ ਵਾਸੀਆਂ ਨੂੰ, ਸਰਾਏ ਸੰਤਰਾਮ ਦੇ, ਲਾਹੌਰੀ ਗੇਟ ਦੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਮਾਤਾ ਦੀ।
ਮੈਂ ਜੀ ਪਹਿਲੇ ਹੀਰਾ ਪ੍ਰਧਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਕਿ ਇੱਕ ਅਣਥੱਕ ਪ੍ਰਯਾਸ ਦੇ ਨਾਲ 29 ਸਾਲ ਹੋ ਗਏ, ਮੈਨੂੰ ਜਿਸ ਤਰ੍ਹਾਂ ਦੱਸਿਆ ਗਿਆ ਕਿ ਉਹ ਲਗਾਤਾਰ ਇਹ ਪ੍ਰੋਗਰਾਮ ਕਰਨ ਜਾ ਰਹੇ ਨੇ। ਔਰ ਇਹ ਜਿਸ ਜੈ ਮਾਤਾ ਦੀ ਸਾਰਿਆਂ ਨੂੰ ਮੈਂ ਕਹਿੰਦਾ ਕਿ ਆਸ਼ੀਰਵਾਦ ਦੇਵੇ ਕਿ ਇਸ ਮਹੱਲੇ ਦੀ, ਇਹ ਲੋਕਾਂ ਦੇ ਸਾਰਿਆਂ ਦਾ ਤਰੱਕੀ ਹੁੰਦੀ ਰਹੇ ਔਰ ਉਹਨਾਂ ਨੂੰ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖੀ ਰੱਖੇ। ਹਾਂਜੀ, ਯੂਥ ਨੂੰ ਇਹੀ ਮੈਸੇਜ ਹੈ ਕਿ ਵੀ ਉਹ ਧਰਮ ਦੇ ਨਾਂ ਦੇ ਉੱਤੇ ਹਿੰਦੂ ਧਰਮ ਨੂੰ ਪੂਰਾ ਆਪਣਾ ਅੱਗੇ ਵਧਾਵੇ ਔਰ ਨਸ਼ਿਆਂ ਵੱਲ ਨਾ ਜਾਵੇ।
ਯੂਥ ਨੂੰ ਕੀ ਮੈਸੇਜ ਦੇਣਾ?
ਮੇਰਾ ਤੇ ਇਹੀ ਉਹਨਾਂ ਵੱਲ।